ਸੁਖਬੀਰ ਸਿੰਘ ਬਾਦਲ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੇ, ਉਹਨਾਂ ਨੂੰ ਲੈ ਕੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਫੈਸਲਾ ਸੁਣਾਇਆ ਗਿਆ ਹੈ। ਧਾਰਮਿਕ ਸਜ਼ਾ ਲਗਾਈ ਜਾਏਗੀ। ਸੁਖਬੀਰ ਸਿੰਘ ਬਾਦਲ ਉਹਨਾਂ ਨੂੰ ਤਨਖਾਹੀਆ ਕਰਾਰ ਦਿੱਤਾ ਗਿਆ ਹੈ। ਔਰ ਗੱਲਬਾਤ ਕਰਦੇ ਹਾਂ, ਬੀਬੀ ਜਗੀਰ ਕੌਰ ਸਾਡੇ ਨਾਲ ਮੌਜੂਦ ਨੇ ਫੋਨ ਲਾਈਨ ਤੇ ਔਰ ਕੈਬਨਿਟ ਮੰਤਰੀ ਰਹੇ ਨੇ, ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਦੇ ਮੈਂਬਰ ਨੇ ਹੁਣ ਇਸ ਵੇਲੇ ਔਰ ਸੀਨੀਅਰ ਲੀਡਰ ਦੇ ਤੌਰ ਤੇ ਜਾਣਿਆ ਜਾਂਦਾ। ਇਹਨਾਂ ਨੂੰ ਗੱਲਬਾਤ ਇਹਨਾਂ ਦੇ ਨਾਲ ਕਰਦੇ ਹਾਂ। ਬੀਬੀ ਜੀ, ਸਵਾਗਤ ਹੈ ਤੁਹਾਡਾ pro punjab tv ਤੇ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਵੇਂ ਦੇਖਦੇ ਹੋ, ਸਭ ਤੋਂ ਪਹਿਲਾਂ ਤਾਂ ਬਹੁਤ ਅਹਿਮ ਫੈਸਲਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਸੁਣਾਇਆ ਗਿਆ ਸੁਖਬੀਰ ਸਿੰਘ ਬਾਦਲ ਹੁਣਾਂ ਨੂੰ ਲੈ ਕੇ?
ਦੇਖੋ, ਸ਼੍ਰੀ ਅਕਾਲ ਤਖਤ ਸਾਹਿਬ ਸਾਡਾ ਸਾਰਿਆਂ ਦੇ ਸਰਵਉੱਚ ਅਦਾਲਤ ਕਹੀ ਗਈ ਹੈ ਔਰ ਇੱਥੇ ਸਾਰੀ ਸਿੱਖ ਕੌਮ ਦੀ ਨਿਗਾਹ ਲੱਗੀ ਹੁੰਦੀ ਹੈ ਕਿ ਇੱਥੇ ਕਿਤੇ ਪੰਥਕ ਮਰਿਆਦਾ ਦਾ ਘਾਣ ਨਾ ਹੋ ਜੇ, ਸਿੱਖ ਸਿਧਾਂਤ ਦਾ ਕਤਲ ਨਾ ਹੋ ਜੇ।
ਜੀ। ਹੂੰ
ਮੈਂ ਸਮਝਦੀ ਹਾਂ ਕਿ ਸਿੰਘ ਸਾਹਿਬਾਨਾਂ ਨੇ ਪੰਜ ਪ੍ਰਧਾਨੀ ਪ੍ਰਣਾਲੀ ਅਨੁਸਾਰ ਸਿਧਾਂਤਕ ਤੌਰ ਦੇ ਉੱਤੇ ਪੰਥਕ ਮਰਿਆਦਾ ਨੂੰ ਮੁੱਖ ਰੱਖਦੇ ਜੋ ਫੈਸਲਾ ਕੀਤਾ, ਸਾਨੂੰ ਸਾਰਿਆਂ ਨੂੰ ਪ੍ਰਵਾਨ ਕਰਨਾ ਚਾਹੀਦਾ ਔਰ ਅਸੀਂ ਪ੍ਰਵਾਨ ਵੀ ਕਰਦੇ ਹਾਂ, ਕਿਉਂਕਿ ਸਾਡਾ ਇਹੀ ਫਰਜ਼ ਬਣਦਾ ਹੈ ਕਿ ਜੋ ਉੱਥੋਂ ਹੁਕਮ ਆਇਆ ਉਹ ਅਸੀਂ ਮੰਨੀਏ ਤੇ ਉਹ ਮੰਨਣਾ ਵੀ ਚਾਹੀਦਾ।
ਹੂੰ ਹੂੰ 15 ਦਿਨਾਂ ਦਾ ਸਮਾਂ ਦਿੱਤਾ ਗਿਆ ਹੈ ਤੁਹਾਨੂੰ ਵੀ, ਤੁਸੀਂ ਵੀ ਕੈਬਨਿਟ ਮੰਤਰੀ ਰਹੇ ਹੋ, ਤੁਸੀਂ ਕਦੋਂ ਪੇਸ਼ ਹੋਵੋਗੇ? ਤੁਸੀਂ ਕੋਈ ਲਿਖਤ ਦੇ ਵਿੱਚ ਜਵਾਬ ਕਦੋਂ ਦੇਣਾ ਜਾ ਕੇ?
ਅਸੀਂ ਮੀਟਿੰਗ ਕਰਾਂਗੇ ਜੀ। ਮੈਂ ਵੀ 12 ਵਿੱਚ ਮੰਤਰੀ ਬਣੀ ਸੀਗੀ, ਪਰ ਮੈਂ ਉਸ ਵੇਲੇ ਮੰਤਰੀ ਸਿਰਫ 14 ਦਿਨ ਰਹੀ ਸੀ, 16 ਦਿਨ।
ਜੀ। ਹੂੰ ਹੂੰ
ਮੈਂ 14 ਮਾਰਚ ਨੂੰ ਸਹੁੰ ਚੁੱਕੀ ਸੀ ਤੇ 30 ਮਾਰਚ ਨੂੰ ਅਸਤੀਫਾ ਦੇ ਦਿੱਤਾ ਸੀ।
ਹੂੰ
ਇਸ ਕਰਕੇ ਮੇਰੀ ਜਿਹੜੀ ਹੈ ਜਿੰਨੀਆਂ ਵੀ ਐਕਟੀਵਿਟੀ ਹੋਈਆਂ ਸੀਗੀਆਂ, ਜਿੰਨੀਆਂ ਵੀ ਇਹ ਘਟਨਾਵਾਂ ਵਾਪਰੀਆਂ, ਮੈਂ ਉਹਦੇ ਵਿੱਚ ਨਹੀਂ ਸੀ ਮੰਤਰੀ।
ਹੂੰ
ਇਸ ਕਰਕੇ ਪਰ ਮੈਂ ਫਿਰ ਵੀ ਪੇਸ਼ ਹੋ ਕੇ ਆਪਣਾ ਸਪਸ਼ਟੀਕਰਨ ਜ਼ਰੂਰ ਦਿਆਂਗੀ
ਹੂੰ ਪਰ ਜਿਹੜੀਆਂ ਬਾਕੀ ਦੀਆਂ ਚੀਜ਼ਾਂ ਭਾਵੇਂ ਤੁਸੀਂ ਹੁਣ ਤੱਕ ਨਾਲ ਰਹੇ ਹੋ ਸੁਖਬੀਰ ਸਿੰਘ ਬਾਦਲ ਹੁਣਾਂ ਦੇ, ਇਸ ਗੱਲ ਨੂੰ ਲੈ ਕੇ ਤੁਸੀਂ ਰੱਖੋਗੇ ਚੀਜ਼ਾਂ ਕਿ ਜਿਹੜੀਆਂ ਜਿਹੜੀਆਂ ਗੱਲਾਂ ਭਾਵੇਂ ਬੇਅਦਬੀ ਦਾ ਮਸਲਾ ਸੀਗਾ ਜਾਂ
ਜੀ। ਕਰਾਵਾਂਗੇ। ਦੇਖੋ, ਅਸੀਂ ਪਹਿਲਾਂ ਹੀ ਲਿਖ ਕੇ ਦੇ ਆਏ ਹਾਂ ਕਿ ਆਹ ਘਟਨਾਵਾਂ ਹੋਈਆਂ ਸੀ, ਅਸੀਂ ਉਸ ਵੇਲੇ ਪਾਰਟੀ ਡਿਸਿਪਲਿਨ ਨੂੰ ਮੁੱਖ ਰੱਖਦੇ ਹਾਂ, ਅਸੀਂ ਆਵਾਜ਼ ਬਾਹਰ ਨਹੀਂ ਉਠਾ ਸਕੇ, ਭਾਵੇਂ ਅਸੀਂ ਅੰਦਰ ਕਹਿੰਦੇ ਸੀ।
ਹੂੰ ਹੂੰ
ਇਸ ਕਰਕੇ ਸਿੰਘ ਸਾਹਿਬ ਸਾਡੇ ਮਨ ਦੇ ਉੱਤੇ ਬੋਝ ਹੈ ਤੇ ਉਹ ਬੋਝ ਲਾਹੁਣਾ ਚਾਹੁੰਦੇ ਹਾਂ, ਜੋ ਸਾਨੂੰ ਸੇਵਾ ਲਾਉਣਗੇ ਅਸੀਂ ਪ੍ਰਵਾਨ ਕਰਾਂਗੇ।
ਹੂੰ ਹੂੰ ਤਨਖਾਹੀਆ ਕਰਾਰ ਦਿੱਤਾ ਗਿਆ ਸੁਖਬੀਰ ਸਿੰਘ ਬਾਦਲ ਹੁਣਾਂ ਨੂੰ। ਤੁਸੀਂ ਐਸਜੀਪੀਸੀ ਦੇ ਪ੍ਰਧਾਨ ਰਹੇ ਹੋ ਔਰ ਮੈਂ ਚਾਹੁੰਦਾ ਤੁਸੀਂ ਬਰੀਫ ਕਰੋ ਤਨਖਾਹੀਆ ਦੀ ਡੈਫੀਨੇਸ਼ਨ ਵੀ ਸਾਡੇ ਵਿਊਅਰਸ ਨੂੰ ਔਰ ਇਸ ਤੋਂ ਬਾਅਦ ਅੱਗੇ ਦਾ ਪ੍ਰੋਸੈਸ ਕੀ ਹੁੰਦਾ।
ਦੇਖੋ, ਤਨਖਾਹੀਆ ਜਿਹੜਾ ਹੁੰਦਾ ਹੈ ਉਹਦਾ ਮਤਲਬ ਦੋਸ਼ ਆਇਦ ਹੋਵੇ, ਦੋਸ਼ੀ ਪਾਏ ਗਏ।
ਹੂੰ ਦੋਸ਼ੀ। ਹੂੰ
ਉਹ ਆਪ ਹੀ ਲਿਖ ਕੇ ਦੇ ਕਿ ਜਿਹੜੀਆਂ ਗਲਤੀਆਂ ਹੋਈਆਂ ਮੈਂ ਉਹਨਾਂ ਨੂੰ ਪ੍ਰਵਾਨ ਕਰਦਾ।
ਹੂੰ ਹੂੰ
ਠੀਕ ਹੈ ਜੀ। ਇਸ ਤੋਂ ਬਾਅਦ ਫਿਰ ਸੁਣਵਾਈ ਹੋਏਗੀ, ਉਹ ਤਹਿਸੀਲ ਤੇ ਖੜੇ ਹੋਣਗੇ ਸਿੰਘ ਸਾਹਿਬਾਨ, ਉਹ ਪੁੱਛਣਗੇ ਕਿ ਆਹ ਗੱਲਾਂ ਤੁਸੀਂ ਮੰਨਦੇ ਹੋ, ਜਿਸ ਤਰ੍ਹਾਂ ਉਹਨਾਂ ਦੀ ਉਹ ਪੁੱਛ ਕਰਨਗੇ ਉਹਨਾਂ ਕੋਲ।
ਹੂੰ ਹੂੰ
ਜਦੋਂ ਪੁੱਛਣਗੇ ਤੇ ਫਿਰ ਇਹਨਾਂ ਨੂੰ ਹਾਂ ਜਾਂ ਨਾ ਉੱਥੇ ਕਰਨੀ ਪਏਗੀ। ਫਿਰ ਜਿਹੜੀ ਜਿਹੜੀ ਓਪਨਲੀ, ਹਾਂਜੀ, ਅੱਗੇ ਖੜੇ ਹੋ ਕੇ।
ਓਪਨਲੀ ਸਾਰਿਆਂ ਦੇ ਵਿੱਚ ਓਪਨ? ਹੂੰ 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 ਜੀ।
ਦੇਖੋ, ਮੈਂ ਦਰਅਸਲ ਅਸੀਂ ਗਏ ਤਾਂ ਸੀਗੇ ਕਿ ਅਸੀਂ ਬਹੁਤ ਵਾਰੀ ਕਿਹਾ ਸੀ ਜਥੇਦਾਰ ਸਿੰਘ ਸਾਹਿਬ ਨੂੰ, ਪ੍ਰਧਾਨ ਜੀ ਨੂੰ, ਕਿ ਅਸੀਂ ਜਾ ਕੇ ਕੌਮ ਦੀ ਜਿਹੜੀ ਹੈ ਮਨ ਤਾਂ ਠੰਡਾ ਹੁੰਦਾ ਹੈ ਜੇ ਅਸੀਂ ਆਪ ਜਾ ਕੇ ਸ਼੍ਰੀ ਤਖਤ ਤੇ ਖਲੋ ਕੇ ਸਾਰੀ ਕੌਮ ਕੋਲ ਮਾਫੀ ਮੰਗੀਏ।
ਹੂੰ ਜੀ ਹੂੰ
ਤੇ ਇਹ ਕਹਿੰਦੇ ਸੀ ਮੈਂ ਮਾਫੀ ਮੰਗ ਲਈ ਹੈ।
ਹੂੰ
ਅਸੀਂ ਇਹਨਾਂ ਨੂੰ ਇਹ ਦੱਸਣਾ ਸੀ ਵਿਧੀ ਵਿਧਾਨ ਕੀ ਹੈ।
ਹੂੰ
ਸੋ ਇਹ ਵਿਧੀ ਵਿਧਾਨ ਦੇ ਅਨੁਸਾਰ ਅੱਜ ਜਿਹੜਾ ਕੰਮ ਹੋਇਆ ਬਿਲਕੁਲ ਪੰਥਕ ਰਵਾਇਤਾਂ ਦੇ ਅਨੁਸਾਰ ਹੋਇਆ, ਔਰ ਜੋ ਧਾਰਮਿਕ ਵਿਧੀ ਵਿਧਾਨ ਹੈ ਸਾਡਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਪੇਸ਼ ਹੋਣਾ, ਉਹਦੇ ਅਨੁਸਾਰ ਹੀ ਕਾਰਵਾਈ ਹੋ ਰਹੀ ਹੈ।
ਹੂੰ ਹੂੰ
ਚੰਗੀ ਗੱਲ ਹੈ, ਕੌਮ ਨੂੰ ਪਤਾ ਵੀ ਲੱਗ ਜਾਏਗਾ, ਕਲੀਅਰ ਹੋ ਜਾਏਗਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੀ ਕੀ ਮਾਨ ਮਰਿਆਦਾ ਹੈ।
ਹੂੰ ਹੂੰ ਹੂੰ। ਫਿਰ ਇਸ ਤੋਂ ਅਗਲੀ ਪ੍ਰਕਿਰਿਆ ਕੀ ਹੁੰਦੀ ਹੈ? ਮੈਂ ਉਹ ਜ਼ਰੂਰ ਚਾਹੁੰਦਾ ਕਿਉਂਕਿ ਤੁਸੀਂ
ਅਗਲੀ ਪ੍ਰਕਿਰਿਆ ਹੈ ਕਿ ਸਿੰਘ ਸਾਹਿਬਾਨ ਉਸ ਵੇਲੇ ਦੇਖਣਗੇ ਦੋਸ਼ ਕਿਹਦਾ ਕਿੰਨਾ, ਕਿਹਦਾ ਕਿੰਨਾ, ਫਿਰ ਉਸ ਹਿਸਾਬ ਨਾਲ ਜਿਸ ਤਰ੍ਹਾਂ ਕੋਰਟ ਵਿੱਚ ਸਜ਼ਾ ਸੁਣਾਈ ਜਾਂਦੀ ਹੈ, ਫਿਰ ਉਹ ਹਰ ਇੱਕ ਨੂੰ ਵੱਖਰੀ ਵੱਖਰੀ ਸੇਵਾ ਲਾਉਣਗੇ ਜਿੱਦਾਂ ਜਿੱਦਾਂ ਦਾ ਹੋਏਗਾ ਦੋਸ਼।
ਹੂੰ ਜਿਸ ਤਰ੍ਹਾਂ ਦੀ ਮਤਲਬ ਕਿਸ ਤਰ੍ਹਾਂ ਦੀ ਸਜ਼ਾ ਲਾਈ ਜਾ ਸਕਦੀ ਹੈ?
ਹਾਂ, ਜਿਹਦੇ ਜਿੰਨਾ ਦੋਸ਼ ਹੋਏਗਾ ਉਹ ਲਾ
ਇਹ ਜ਼ਰੂਰ ਸਵਾਲ ਚੁੱਕੇ ਜਾਂਦੇ ਆ ਕਿ ਇਹ ਨਾ ਹੋਵੇ ਕਿ ਜੀ ਭਾਂਡੇ ਮਾਂਜਣ ਦੀ ਸੇਵਾ ਲਾ ਦਿੱਤੀ ਜਾਵੇ ਇਸ ਤਰ੍ਹਾਂ ਦੀ, ਹਾਲਾਂਕਿ ਕੋਈ ਕਿੰਤੂ ਪਰੰਤੂ ਸਿੱਖ ਨੂੰ ਨਹੀਂ ਕਰਨਾ ਚਾਹੀਦਾ।
ਦੇਖੋ ਜੀ, ਇਹ ਗੱਲਾਂ ਦੇ ਉੱਤੇ ਕਿੰਤੂ ਪਰੰਤੂ ਨਹੀਂ ਕਰਨੇ ਚਾਹੀਦੇ।
ਹਾਂ ਹੂੰ
ਧਾਰਮਿਕ ਸਥਾਨ ਹੈ, ਉਹਨੇ ਧਾਰਮਿਕ ਪਰੰਪਰਾਵਾਂ ਦੇ ਨਾਲ ਹੀ ਚੱਲਣਾ।
ਹੂੰ
ਬਾਕੀ ਜਿਹੜੀ ਗੱਲ ਹੈਗੀ ਹੈ, ਹਾਂ, ਉਹ ਜਿੰਨੇ ਜੇ ਪਾਰਟੀ ਦਾ ਨੁਕਸਾਨ ਹੋਇਆ ਜਾਂ ਸਾਡਾ ਧਾਰਮਿਕ ਤੌਰ ਤੇ ਨੁਕਸਾਨ ਹੋਇਆ, ਉਹਦਾ ਫੈਸਲਾ ਉਹਨਾਂ ਨੇ ਕਰਨਾ ਵੀ ਕਿਹੜੇ ਵੱਡੇ ਨੁਕਸਾਨ ਹੋਏ ਆ, ਜਿਸ ਕਰਕੇ ਉਹ ਵੱਡੀ ਗੱਲ ਵੀ ਕਹਿ ਸਕਦੇ ਆ।
ਹੂੰ ਹੂੰ। ਪਰ ਜਿਸ ਤਰੀਕੇ ਨਾਲ ਬੀਬੀ ਜੀ ਸਵਾਲ ਇਹ ਉੱਠਦੇ ਰਹੇ, ਤਾਂ ਕੀ ਇਸ ਫੈਸਲੇ ਦੇ ਨਾਲ ਵਿਸ਼ਵਾਸ ਹੋਰ ਵਧੂਗਾ? ਸ਼੍ਰੀ ਅਕਾਲ ਤਖਤ ਸਾਹਿਬ ਇੱਕ ਸਿੱਖਾਂ ਦੀ ਸਰਵਉੱਚ ਸੰਸਥਾਨ ਹੈ ਔਰ ਇਸ ਤਰ੍ਹਾਂ ਦੇ ਸਵਾਲ ਉੱਠਦੇ ਸੀ ਕਿ ਜੀ ਬਾਦਲਾਂ ਦੇ ਲਿਫਾਫੇ ਚੋਂ ਜਥੇਦਾਰ ਨਿਕਲ ਆਉਂਦੇ ਆ, ਇਸ ਤਰ੍ਹਾਂ ਦੀਆਂ ਗੱਲਾਂ ਸਵਾਲ ਉੱਠਦੇ ਰਹੇ ਆ।
ਦੇਖੋ ਅੱਗੇ, ਹਾਂ,
ਤੁਸੀਂ ਵੀ ਕਈ ਚੀਜ਼ਾਂ ਨੂੰ ਲੈ ਕੇ ਸਵਾਲ ਚੁੱਕਦੇ ਰਹੇ ਹੋ।
ਮੈਂ ਸਮਝਦੀ ਹਾਂ ਕਿ ਜਿਹੜਾ ਉਸ ਤਖਤ ਤੇ ਬੈਠੇ ਹੋਏ ਆ, ਤਖਤੇ ਬਹੇ ਤਾਹੇ ਤਖਤੇ ਕੇ ਲਾਇਕ, ਜਿਹੜਾ ਉੱਥੇ ਬੈਠਦਾ ਨਾ ਜੀ ਉਹਨੂੰ ਉਹਦੀਆਂ ਪਰੰਪਰਾਵਾਂ ਮਰਿਆਦਾ ਦਾ ਧਿਆਨ ਰੱਖਣਾ ਪਏਗਾ।
ਹੂੰ ਹੂੰ
ਔਰ ਜਥੇਦਾਰ ਸਾਹਿਬਾਨਾਂ ਨੇ ਜਿਹੜਾ ਫੈਸਲਾ ਪੰਥਕ ਮਰਿਆਦਾ ਨੂੰ ਤੇ ਸਿਧਾਂਤਾਂ ਨੂੰ ਧਿਆਨ 'ਚ ਰੱਖ ਕੇ ਕੀਤਾ, ਉਹਨਾਂ ਨੇ ਉੱਥੇ ਬੁਲਾਇਆ ਤੇ ਉਹਨਾਂ ਨੇ ਜੋ ਸਾਨੂੰ ਅੱਗੋਂ ਸੇਵਾ ਲਾਉਣਗੇ ਉਹ ਮਨਜ਼ੂਰ ਕੀਤੀ ਜਾਏਗੀ।
ਠੀਕ ਹੈ, ਔਰ ਬਹੁਤ ਬਹੁਤ ਧੰਨਵਾਦ ਬੀਬੀ ਜੀ ਜਾਣਕਾਰੀ ਸਾਂਝੀ ਕਰਨ ਦੇ ਲਈ, ਬਹੁਤ ਬਹੁਤ ਮਿਹਰਬਾਨੀ।
ਮਿਹਰਬਾਨੀ, ਮਿਹਰਬਾਨੀ।
ਤਾਂ ਬੀਬੀ ਜਗੀਰ ਕੌਰ ਸਾਡੇ ਨਾਲ ਫੋਨ ਲਾਈਨ ਤੇ ਜੁੜੇ ਹੋਏ ਸੀ। ਸੁਖਬੀਰ ਸਿੰਘ ਬਾਦਲ ਹੁਣਾਂ ਨੂੰ ਜਿਸ ਤਰੀਕੇ ਦੇ ਨਾਲ ਤਨਖਾਹੀਆ ਕਰਾਰ ਦਿੱਤਾ ਗਿਆ, ਇਸ ਨੂੰ ਲੈ ਕੇ ਇਹਨਾਂ ਨੇ ਜਾਣਕਾਰੀ ਸਾਂਝੀ ਕੀਤੀ ਹੈ ਤੇ ਨਾਲ ਹੀ ਇਹਨਾਂ ਨੇ ਕਿਹਾ ਕਿ ਮੈਂ ਤਾਂ ਥੋੜ੍ਹੇ ਕੁ ਦਿਨ 15 ਦਿਨਾਂ ਤੋਂ ਵੀ ਘੱਟ ਦਿਨ ਮੰਤਰੀ ਰਹੀ ਹਾਂ ਔਰ ਮੈਂ ਮੇਰੇ ਦਿਨਾਂ ਦੇ ਵਿੱਚ ਜਿਹੜੀਆਂ ਐਕਟੀਵਿਟੀਜ਼ ਹੋਣਗੀਆਂ ਮੈਂ ਜ਼ਰੂਰ ਦੱਸੂੰਗੀ ਜਾ ਕੇ। ਤੇ ਨਾਲ ਹੀ ਇਹਨਾਂ ਨੇ ਕਿਹਾ ਕਿ ਇਸ ਫੈਸਲੇ ਦਾ ਸਵਾਗਤ ਕੀਤਾ ਜਾਂਦਾ ਔਰ ਜੋ ਵੀ ਸਜ਼ਾ ਸ਼੍ਰੀ ਅਕਾਲ ਤਖਤ ਸਾਹਿਬ ਸਾਨੂੰ ਲਾਵੇ ਜਾਂ ਪ੍ਰਧਾਨ ਸਾਹਿਬ ਨੂੰ ਲਾਵੇ ਤਾਂ ਉਹ ਮੰਨੀ ਜਾਏਗੀ।